ਮਨ ਨੂੰ ਤੇ ਤਨ ਨੂੰ ਆਪਣਾ ਬਣਾ ਲਿਆ, ਆਪਣਾ ਸਮਝ ਲਿਆ, ਮੋਹ ਪਾ ਲਿਆ। ਇਹੋ ਆਵਣ ਜਾਣਾ, ਇਸੇ ਕਰਕੇ ਭਟਕ ਰਹੇ ਹਾਂ। ਰੱਬ ਦੀ ਚੀਜ਼ ਨੂੰ ਆਪਣੀ ਚੀਜ਼ ਮੰਨ ਲਿਆ, ਆਪਣੀ ਚੀਜ਼ ਮੰਨ ਲਿਆ ਤੇ ਫਿਰ ਆਪਣੀ ਮਰਜ਼ੀ। ਜਿਸ ਚੀਜ਼ ਨਾਲ ਅਸੀਂ ਆਪਣਤ ਜੋੜਦੇ ਹਾਂ, ਉੱਥੇ ਮਨਮਤ ਆ ਜਾਂਦੀ ਹੈ, ਸੈਲਫ ਵਿਲਡਨੈਸ। ਜੇ ਕਿਸੇ ਨੂੰ ਕਹੋ ਸ਼ਰਾਬ ਨਾ ਪੀਓ, ਉਹ ਅਗਲਾ ਪਤਾ ਕੀ ਕਹਿੰਦਾ? ਤੁਹਾਡੇ ਪੈਸੇ ਦੀ ਪੀਂਦੇ ਆ, ਸਾਡਾ ਪੈਸਾ ਹੈ, ਇਸ ਲਈ ਪੀਂਦੇ ਆ, ਆਪਣੇ ਪੈਸੇ ਦੀ ਪੀ ਰਹੇ ਆ। ਹੁਣ ਪੈਸੇ ਨੂੰ ਆਪਣਾ ਸਮਝਿਆ, ਇਸ ਲਈ ਪੀ ਰਿਹਾ ਨਾ। ਜੇ ਪੈਸਾ ਗੁਰੂ ਦਾ ਸਮਝਦਾ, ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ, ਤੇ ਪੈਸੇ ਨੂੰ ਫਿਰ ਗੁਰੂ ਦੇ ਅਨੁਸਾਰ ਖਰਚ ਕਰਦਾ। ਜਦੋਂ ਕਿਸੇ ਚੀਜ਼ ਨਾਲ ਅਸੀਂ ਆਪਣਤ ਜੋੜ ਲੈਂਦੇ ਹਾਂ, ਮੋਹ ਪਾ ਲੈਂਦੇ ਹਾਂ, ਫਿਰ ਸ਼ੁਰੂ ਹੁੰਦੀ ਸਾਡੀ ਮਰਜ਼ੀ। ਫਿਰ ਅਸੀਂ ਹੁਕਮ ਕੀਏ ਮਨ ਭਾਵਦੇ, ਰਾਹ ਭੀੜੈ ਅੱਗੇ ਜਾਵਣਾ। ਫਿਰ ਅਸੀਂ ਉਸ ਚੀਜ਼ ਦਾ ਯੂਜ਼ ਨਹੀਂ, ਮਿਸਯੂਜ਼ ਕਰਦੇ ਹਾਂ। ਇਹ ਨਿਯਮ ਹੈ। ਮਨ ਤਨ ਥਾਪ ਕੀਆ ਸਭ ਆਪਣਾ, ਇਹੋ ਆਵਣ ਜਾਣਾ, ਜਿਨ ਦੀਆ ਸੋ ਚਿਤ ਨਾ ਆਵੈ। ਜਿਹਨੇ ਦਿੱਤਾ ਉਹ ਤੇ ਭੁੱਲ ਗਿਆ। ਮੋਹ ਅੰਧ ਲਪਟਾਣਾ, ਮੋਹ ਦੇ ਵਿੱਚ ਅੰਨ੍ਹਾ ਹੋ ਗਿਆ, ਲਪਟ ਗਿਆ। ਇੱਕ ਵਾਰੀ ਨਾ ਇੱਕ ਸਮੁੰਦਰ ਦੇ ਕਿਨਾਰੇ ਇੱਕ ਫੈਮਿਲੀ, ਤਿੰਨ ਮੈਂਬਰ ਸਨ, ਪਤੀ ਪਤਨੀ ਤੇ ਉਹਨਾਂ ਦਾ 10 ਸਾਲ ਦਾ ਬੱਚਾ। ਬੱਚੇ ਦਾ ਨਾਮ ਸੀ ਗੋਪੀ। ਘੁੰਮ ਰਹੇ ਸਨ। ਬੱਚਿਆਂ ਨੂੰ ਆਦਤ ਹੁੰਦੀ ਹੈ ਸਮੁੰਦਰ ਦੇ ਕਿਨਾਰੇ ਜਾਣ ਦੀ। ਬੱਚਾ ਕਿਨਾਰੇ ਕਿਨਾਰੇ ਚੱਲ ਰਿਹਾ ਸੀ, ਅਚਾਨਕ ਪਾਣੀ ਵੱਲ ਚਲਾ ਗਿਆ, ਡੁੱਬ ਗਿਆ। ਪਿਓ ਰੋਣ ਪੈ ਗਿਆ, ਚਿੱਲਾਣ ਪੈ ਗਿਆ, ਉੱਚੀ ਉੱਚੀ ਪਰਮਾਤਮਾ ਨੂੰ ਕਹਿੰਦਾ ਹੈ, ਕਿਉਂਕਿ ਪਿਓ ਨੂੰ ਤੈਰਨਾ ਆਂਦਾ ਨਹੀਂ, ਬਚਾਉਣ ਵਾਲਾ ਉੱਥੇ ਕੋਈ ਹੈ ਨਹੀਂ। ਪਿਓ ਨੇ ਪਰਮਾਤਮਾ ਦੇ ਅੱਗੇ, ਰੱਬ ਦੇ ਅੱਗੇ ਅਰਦਾਸ ਕੀਤੀ, ਐ ਪ੍ਰਭੂ, ਮੇਰੇ ਬੱਚੇ ਨੂੰ ਬਚਾ ਲੈ, ਇੱਕ ਹੀ ਬੱਚਾ ਹੈ ਮੇਰਾ, ਇਕਲੌਤਾ ਬੱਚਾ ਹੈ, ਤੇਰੇ ਚਰਨਾਂ 'ਚ ਬੇਨਤੀ, ਪ੍ਰਾਰਥਨਾ, ਰਿਕੁਐਸਟ ਹੈ, ਬਚਾ ਲੈ। ਅਚਾਨਕ ਚਮਤਕਾਰ ਹੋ ਗਿਆ, ਸਮੁੰਦਰ ਦੀ ਲਹਿਰ ਨੇ ਬੱਚੇ ਨੂੰ ਚੁੱਕ ਕੇ ਕਿਨਾਰੇ ਸੁੱਟ ਦਿੱਤਾ, ਬੱਚਾ ਬਚ ਗਿਆ। ਪਿਓ ਨੇ ਕੀ ਕੀਤਾ? ਉੱਤੋਂ ਲੈ ਕੇ ਥੱਲੇ ਤੱਕ ਬੱਚੇ ਨੂੰ ਦੇਖਿਆ ਔਰ ਬੜੇ ਗੁੱਸੇ ਵਿੱਚ ਪਰਮਾਤਮਾ ਨੂੰ ਕਹਿੰਦਾ ਹੈ, ਕਰਤੀ ਨਾ ਪਰਮਾਤਮਾ ਤੂੰ ਉਹੀਓ ਗੱਲ, ਇਸੇ ਲਈ ਮੈਂ ਤੇਰਾ ਨਾਮ ਨਹੀਂ ਲੈਂਦਾ, ਮੰਦਿਰ ਮਸਜਿਦ ਗੁਰਦੁਆਰੇ ਨਹੀਂ ਜਾਂਦਾ। ਮੇਰਾ ਮਨ ਕਰ ਰਿਹਾ ਮੈਂ ਬਿਲਕੁਲ ਨਾਸਤਕ ਹੋ ਜਾਵਾਂ, ਤੇਰੇ ਤੋਂ ਮੇਰਾ ਭਰੋਸਾ ਵਿਸ਼ਵਾਸ ਹੀ ਉੱਠ ਗਿਆ, ਤੂੰ ਮੇਰੀ ਗੱਲ ਸੁਣਦਾ ਹੀ ਨਹੀਂ ਹੈ। ਪਤਨੀ ਖੜੀ ਸੀ ਨਾਲ, ਪਤਨੀ ਕਹਿੰਦੀ, ਕੀ ਹੋ ਗਿਆ? ਤੁਹਾਡੀ ਅਰਦਾਸ ਸੁਣ ਤੇ ਲਈ ਰੱਬ ਨੇ, ਸਾਡਾ ਗੋਪੀ ਬਚ ਗਿਆ ਹੈ, ਕੀ ਹੋ ਗਿਆ ਹੈ? ਤੇ ਪਤਾ ਬੰਦਾ ਕੀ ਕਹਿੰਦਾ ਹੈ? ਗੋਪੀ ਤੇ ਬਚ ਗਿਆ, gopi di topi ਰਹਿ ਗਈ ਸਮੁੰਦਰ ਵਿੱਚ।
ਪਤਨੀ ਕਹਿੰਦੀ, ਬੜੇ ਅਜੀਬ ਹੋ, ਗੋਪੀ ਨਹੀਂ ਦਿਸ ਰਿਹਾ, ਟੋਪੀ ਦਿਸ ਰਹੀ 10 ਰੁਪਏ ਦੀ, ਉਹ ਰਹਿ ਗਈ ਸਮੁੰਦਰ ਵਿੱਚ। ਬਸ ਇਹੀ ਹਾਲ ਹੈ ਸਾਡਾ। 10 ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ। 10 ਵਸਤੂਆਂ ਪਿੱਛੇ ਰੱਖ ਲਾਂਗੇ, ਸਾਂਭ ਲਾਂਗੇ, ਇੱਕ ਜਿਹੜੀ ਨਹੀਂ ਮਿਲੀ। ਜੋ ਬਚਿਆ ਉਸ ਦਾ ਧੰਨਵਾਦ ਨਹੀਂ, ਜੋ ਨਹੀਂ ਬਚਿਆ ਉਹਦਾ ਵਾਦ, ਉਸ ਤੇ ਝਗੜਾ ਹੈ। ਸਾਰੀ ਜ਼ਿੰਦਗੀ ਇਹੀ ਕਰਦੇ ਰਹਿੰਦੇ ਆ, ਆਦਤ ਪੈ ਗਈ ਹੈ ਨਾ। ਗੁਰੂ ਪਾਤਸ਼ਾਹ ਜੀ ਕਹਿਣ, ਜੋ ਬਚਿਆ ਬਹੁਤ ਹੈ, ਗੋਪੀ ਬਚ ਗਿਆ, ਤੂੰ ਟੋਪੀ ਦੇ ਪਿੱਛੇ ਪਿਆ। 10 ਸਾਲ ਦਾ ਬੱਚਾ ਸਹੀ ਸਲਾਮਤ ਇਕਲੌਤਾ ਪੁੱਤਰ ਆ ਗਿਆ, ਤੂੰ 10 ਰੁਪਏ ਦੀ ਟੋਪੀ ਨੂੰ ਰੋ ਰਿਹਾ ਹੈ। ਜਾਨ ਤੋਂ ਵੀ ਜ਼ਿਆਦਾ ਕੀਮਤੀ ਕੋਈ ਚੀਜ਼ ਹੈ? ਜਾਨ ਹੈ ਤੇ ਜਹਾਨ ਹੈ, ਨਹੀਂ ਤੇ ਸ਼ਮਸ਼ਾਨ ਹੈ। ਪਰ ਸਾਨੂੰ ਆਦਤ ਪੈ ਗਈ ਹੈ, ਅਸੀਂ ਨਾ ਬਸ ਉਹੀ ਦੇਖਦੇ ਹਾਂ ਜੋ ਨਹੀਂ ਰਿਹਾ। ਜੋ ਹੈ ਉਸ ਦੇ ਨਾਲ ਰੱਬ ਦਾ ਸ਼ੁਕਰ ਕਰੀਏ। ਜੋ ਵੀ ਸਾਡੇ ਕੋਲ ਹੈ, ਤਨ ਮਨ ਧਨ, ਸਿਹਤ ਸਵਾਸਥ, ਹੈਲਥ, ਜੋ ਸਾਡੇ ਕੋਲ ਹੈ, ਰੱਬ ਦਾ ਧੰਨਵਾਦ। ਧੰਨਵਾਦ ਕਿਵੇਂ ਕੀਤਾ ਜਾਏਗਾ? ਹੁਕਮ ਰਜ਼ਾਈ ਚੱਲਣਾ। ਧੰਨਵਾਦ ਇਹ ਨਹੀਂ ਜ਼ਬਾਨ ਤੋਂ ਕੀਤਾ ਜਾਏ, ਜੋ ਸਾਡੇ ਕੋਲ ਹੈ ਉਸ ਨਾਲ ਲੋਕਾਂ ਦਾ ਭਲਾ ਕੀਤਾ ਜਾਏ, ਇਮਾਨਦਾਰੀ ਨਾਲ ਉਸ ਚੀਜ਼ ਨੂੰ ਵਰਤਿਆ ਜਾਏ, ਆਪਣੀ ਮਰਜ਼ੀ ਨਾਲ ਨਹੀਂ, ਕਿਉਂਕਿ ਰੱਬ ਨੇ ਦਿੱਤੀ ਹੈ, ਰੱਬ ਨੇ ਬਚਾਈ ਹੈ, ਅੱਜ ਤੱਕ ਬਚੀ ਹੈ, ਉਸਨੇ ਬਚਾਈ ਹੋਈ ਹੈ। ਤਨ ਮਨ ਧਨ, ਹੱਥ ਪੈਰ, ਕੁਝ ਵੀ ਸਾਡੇ ਕੋਲ ਜੋ ਬਚਿਆ ਹੈ, ਉਸ ਦੇ ਨਾਲ ਰੱਬ ਦਾ ਸ਼ੁਕਰ ਕਰੀਏ। ਰੱਬੀ ਕਰ ਹਰ ਕਰਮ, ਸ਼ਰਵਨ ਹਰ ਕਥਾ, ਰੱਬੀ ਕੰਮ ਕਰੀਏ, ਈਸ਼ਵਰੀਯ ਕੰਮ ਕਰੀਏ ਤੇ ਕਿਰਪਾ ਹੋ ਜਾਏਗੀ। ਤੇ ਜੇ ਹਰ ਚੀਜ਼ ਨਾਲ ਆਪਣਾ ਤੇ ਜੋੜਦੇ ਰਹੇ।